ਹੈਲੋ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਤੇ ਅਸੀਂ ਚੱਲੇ ਆਂ ਜੀ ਹੁਣ, ਤੇ ਮੰਮੀ ਨੂੰ ਲੈ ਕੇ ਜਾਵਾਂਗੇ ਹਨਾ, ਦਵਾਈ ਲੈਣ ਜਾਂਦੇ ਆ। ਤੇ ਤੁਸੀਂ ਕਹੋਗੇ ਆਹ ਚੱਪਲਾਂ ਕਿਉਂ ਚੱਕੀਆਂ ਨੇ, ਤੇ ਇਹ ਤਾਂ ਨਾਲ ਚੱਕੀਆਂ ਨੇ ਕਿਉਂਕਿ ਮੈਂ ਜੁੱਤੀ ਪਾਈ ਹੋਈ ਆ। ਹੁਣ ਸਰਦੀ 'ਚ ਇਹ ਹੁੰਦਾ ਵੀ ਪੈਰ ਜੇ ਬੁਰੇ ਲੱਗਦੇ ਨੇ, ਪਰ ਹਸਪਤਾਲ 'ਚ ਕਈ ਵਾਰ ਗੇੜੇ ਇੰਨੇ ਲਾਉਂਦੇ, ਮੈਂ ਕਿਹਾ ਚੱਲ ਚੱਪਲਾਂ ਨਾਲ ਰੱਖ ਲੈਂਦੇ ਹਾਂ, ਜੇ ਦਿੱਕਤ ਲੱਗੂਗੀ ਤਾਂ ਮੈਂ ਚੱਪਲਾਂ ਪਾ ਲੂੰ। ਚੱਲੀਏ?
ਹਾਂ ਕੋਈ ਨਾ, ਆ ਜਾ ਮੇਰੇ ਕੋਲੇ। ਹਾਂ ਵੀਰੇ ਹਾਂ
ਚੱਲੀਏ। ਉਹ ਦੇਖ ਲਾ, ਉਹ ਵੀਰਾ ਕਹਿੰਦਾ ਉਰੀ ਰਹਿਣਾ, ਤੇ ਵੀਰਾ ਕਹਿੰਦਾ ਉਰੀ ਰਹਿਣਾ। ਆ ਟੂਟੀ ਤੁਹਾਡੀ ਟੱਬ 'ਚ ਚੱਲੀ ਜਾਂਦੀ ਹੈ ਰਾਜੇ। ਗੱਡੀ ਤਾਂ ਉਹ ਖੜੀ ਆ, ਚੱਲ ਫੇਰ ਹੀ ਰੱਖਾਂਗੇ ਆਪਾਂ, ਰੁਕ ਜਾਂਦੇ ਆ 2 ਮਿੰਟ। ਤੇ ਹੁਣ ਅਸੀਂ ਜਲਦੀ ਜਲਦੀ ਹਨਾ ਚਾਹ ਪਾਣੀ ਕਰਕੇ ਤੇ ਹੁਣ ਜਾਂਦੇ ਆ ਜੀ। ਤੇ ਅੱਗੇ ਤੁਹਾਨੂੰ ਦਿਖਾਉਣੇ ਜਾ ਕੇ, ਮੰਮੀ ਨੂੰ ਨਾਲ ਲੈਂਦੇ ਆ। ਤੇ ਇੰਨੀ ਭੱਜ ਦੌੜ, ਇੰਨੀ ਭੱਜ ਦੌੜ ਨਾਲ ਤਿਆਰ ਹੋਣਾ ਪੈਂਦਾ। ਤੁਸੀਂ ਕਹੋਗੇ ਇਹੀ ਗੱਲ ਕਹਿੰਦੀ ਹੁੰਦੀ ਆ ਇਹ, ਕੀ ਕਰਾਂ ਹਨਾ। ਪਹਿਲਾਂ ਰਵਨੀਤ ਸਕੂਲ ਭੇਜੀ, ਫਿਰ ਕੰਮ ਧੰਦਾ, ਫਿਰ ਵੀਰਿਆਂ ਨੂੰ ਚਾਹ ਪਾਣੀ, ਇਹਨਾਂ ਨੂੰ ਸਮਝਾਏ ਕੰਮ ਧੰਦੇ। ਇਹ ਕਹਿੰਦੇ ਕੋਈ ਨਾ ਭਾਈ ਤੁਸੀਂ ਜਾਓ, ਕਹਿੰਦੇ ਸਾਡੀ ਜ਼ਿੰਮੇਵਾਰੀ ਆ, ਅਸੀਂ ਆਪ ਹੀ ਕੰਮ ਕਰ ਲਾਂਗੇ।
ਚੱਲ ਵੀ ਮੈਂ ਉਰੇ ਲਾਉਣਾ ਗੱਡੀ, ਬਹਿ ਜਿਓ।
ਚਲੋ ਠੀਕ ਆ। ਹੋਰ ਕੋਈ ਚੀਜ਼ ਤਾਂ ਨਹੀਂ ਸੀ ਧਰਨੀ?
ਚੱਕ ਲਿਆ ਸਾਰਾ ਨਾ ਮੈਂ ਤਾਂ ਧਰਨਾ
ਮੈਂ ਤਾਂ ਆਪਦੀਆਂ ਚੱਪਲਾਂ ਧਰਨੀਆਂ ਨੇ ਨਾਲ ਲਿਆਈ।
ਲਿਆ ਫਿਰ
ਕਿਵੇਂ?
ਮਮਾ ਫੁੱਟਬਾਲ।
ਹਾਂ ਹਾਂ, ਉਹ ਦੇਖੋ ਵੀਰਾ ਕੀ ਕਹਿੰਦਾ, ਅੱਜ ਤੱਕ ਇਹ ਮੇਰੀ ਨਾਨਕਿਆਂ ਨੂੰ ਤਿਆਰੀ ਆ। ਇਹਨੂੰ ਆਇਆ ਵੀ ਇਹ ਮੇਰਾ ਨਵਾਂ ਘਰ ਬਣਾ ਕੇ ਦੇਣਗੇ।
ਦਿਆ ਕਰ ਵੀ ਕੋਈ ਗੱਲ ਨਹੀਂ, ਅਸੀਂ ਆ ਰਹੇ ਆ ਬਸ।
ਚੱਕਾ ਫਾਟਕ ਕਹੇ ਤਾਂ ਮੈਂ ਕਿਹਾ ਵੀਰੇ ਅਸੀਂ ਆਉਣੇ ਆ, ਫਾਟਕ ਲੱਗਿਆ ਪਿਆ,
ਬਾਹਲਾ ਉਲਝਣ ਦੀ ਤਾਂ ਲੋੜ ਹੀ ਨਹੀਂ ਹੁੰਦੀ।
ਹੁਣ ਫਾਟਕ ਦੇ ਟਾਈਮ ਲੱਗੂਗਾ, ਕੀ ਪਤਾ ਉੱਧਰ ਦੀ ਵੀ ਖੁੱਲਾ ਹੋ ਸਕਦਾ ਕਈ ਵਾਰ। ਬਸ ਮੈਂ ਤਾਂ ਦੇਖ ਕੇ, ਮੈਂ ਕਿਹੜਾ ਦੇਖੀ ਨਹੀਂ ਕਿਤੇ, ਕੱਲਾ ਇੰਜਨ ਆ।
ਉਹਨਾਂ ਦੀ ਸੈੱਟ ਜੀ ਕਰਕੇ ਇਧਰੋਂ ਵੀਡੀਓ ਬਣਾਉਣੀ ਸੌਖੀ ਹੋ ਜਾਂਦੀ।
ਜਸਨੀਤ ਕਰਦੀ ਆ ਟ੍ਰੇਨ, ਇਹਨੂੰ ਐ ਮੇਰੇ ਕਹਿੰਦੇ ਕੱਲਾ ਇੰਜਨ ਹੈ ਹਨਾ।
ਉਹ ਆਉਂਦੀ ਹੈ ਜਸਨੀਤ, ਉਧਰ ਹੈ। ਉਹ ਆ ਗਈ, ਉਹ ਆ ਗਈ। ਉਹਨੂੰ ਹਾਂ, ਉਹਨੂੰ ਕਹਿ, ਤੂੰ ਕਹਿ ਜਲਦੀ ਆ ਜਾਇਆ ਕਰ, ਐਂ ਕਹਿ।
ਤੂੰ ਜਲਦੀ ਆ ਜਾ ਕਰ।
ਜਦ ਕਿ ਲਓ ਜੀ
ਇੰਜਨ ਇੱਕ ਬੰਦੇ ਭਾਰਤ ਦਾ ਇੰਜਣ ਹੈ। ਟ੍ਰੇਨ ਲੰਘਦੀ ਹੁੰਦੀ
ਸਾਨੂੰ ਰੋਕਣਾ ਹੁੰਦਾ ਬਸ ਟ੍ਰੇਨ ਨੇ।
ਇੱਕ ਆਪਣੇ ਉਰੋਂ ਹੁੰਦੀ ਹੈ ਨਾ, ਬੰਦੇ ਭਾਰਤ ਟ੍ਰੇਨ ਲੰਘਦੀ ਹੁੰਦੀ ਹੈ। ਇਹ ਵੀਡੀਓ ਬਣਾਉਂਦੇ ਹੁੰਦੇ ਨੇ ਸਟੇਸ਼ਨ ਵਾਲੇ ਉਹਦੀ।
ਕਿਉਂ?
ਜਾਂ ਵੱਡੀ ਟ੍ਰੇਨ ਹੈ, ਉਹ ਬਹੁਤ ਸਪੀਡ ਨਾਲ ਚੱਲਦੀ ਹੈ।
ਅੱਛਾ, ਇਹਦੀ ਆਪਾਂ ਬਣਾ ਦਿੰਦੇ ਆ। ਜਿਹੜੀ ਸਾਡੇ ਕੋਲੇ ਟ੍ਰੇਨ ਜਦੋਂ ਅਸੀਂ ਆਉਣੇ ਆ, ਅਸੀਂ ਇੱਥੇ ਜ਼ਰੂਰ ਬਲੌਗ ਸਟਾਰਟ ਕਰ ਲੈਂਦੇ ਆ। ਲਓ ਜੀ, ਪਹੁੰਚ ਗਏ ਅਸੀਂ ਘਰੇ। ਪਾਪਾ ਆਪਦਾ ਮੋਟਰਸਾਈਕਲ ਕੱਢੀ ਖੜਾ, ਉਹ ਬੈਠੀ ਆ ਮੰਮੀ,
ਗਾਹਾਂ ਹੀ ਲੈ ਜਾਈਏ ਫਿਰ।
ਮੰਮੀ ਉਹ ਬੈਠੀ ਆ ਵਿਹੜੇ 'ਚ। ਇਹਦਾ ਸਟਾਈਲ ਦੇਖਿਓ, ਕਹੂਗੀ ਮੈਂ ਤਾਂ ਫੋਨ ਲਾਈ ਜਾਂਦੀ ਸੀ, ਤੁਸੀਂ ਇੰਨਾ ਲੇਟ ਹੋ ਗਏ।
ਚੱਲ ਅੱਜ ਨੰਬਰ ਲੱਗਿਆ। ਅੱਛਾ, 9:30 ਕਹਿੰਦਾ, 9:30 ਕਹਿੰਦਾ ਦੀਦੀ।
ਸਤਿ ਸ਼੍ਰੀ ਅਕਾਲ ਭਾਈ। ਖਾ ਲਈ ਰੋਟੀ? ਖਾ ਲਈ ਰੋਟੀ? ਨਿਬੇੜਤਾ ਕੰਮ?
ਚੱਲ।
ਤੇਲ ਤਾਂ
ਮੈਂ ਤਾਂ ਵਿੱਚ ਬੈਠੀ ਰਹੂੰ।
ਐਨਕਾਂ ਨੂੰ ਕਹਿਣਾ ਤੇ ਉਹ ਪਰੋਣੇ ਨੇ ਮੋਤੀ।
ਚਲੋ ਸਿੱਧੀ ਜਾਣ ਤੋਂ ਜਮ।
ਚਲੋ ਜਾਓ ਵਿਆਹ, ਤੁਸੀਂ ਤਾਂ ਖਾਓ ਗੁਲਾਬ ਜਾਮਣਾ। ਲਓ ਜੀ, ਪਹੁੰਚ ਗਏ ਪੀਜੀਆਈ। ਲਓ ਜੀ, ਪਹੁੰਚ ਗਏ ਅਸੀਂ। ਸੰਦੀਪ ਗੱਡੀ ਖੜਾਉਣ ਗਏ ਨੇ, ਫਿਰ ਜਾਵਾਂਗੇ ਉੱਪਰ ਆ ਲਿਫਟਾਂ 'ਚ। ਹਨਾ ਜਸਨੀਤ?
ਹੈ ਨਾ ਮੰਮਾ?
ਹਾਂਜੀ, ਸਤਿ ਸ਼੍ਰੀ ਅਕਾਲ ਬੁਲਾ ਦਿਓ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ।
ਲਓ ਜੀ, ਟੈਸਟ ਕਰਾ ਲਏ, ਹੁਣ ਅਸੀਂ ਦਵਾਈ ਲੈਣ ਜਾਂਦੇ ਆ।
ਮੰਮਾ ਤੋਤੇ ਅੱਛੀ ਤਰ੍ਹਾਂ।
ਜਸਨੀਤ ਆ ਜਾ, ਆ ਜਾ।
ਨਹੀਂ ਮੰਮਾ, ਮੈਨੂੰ ਪਤਾ ਹੀ ਨਹੀਂ ਤੇ।
ਕੰਟੀਨ ਕੰਨੀ ਨੂੰ ਹੱਥ ਕਰਦਾ ਜਸਨੀਤ। ਜਸਨੀਤ ਉਧਰ ਕੰਟੀਨ ਕੰਨੀ ਨੂੰ ਹੱਥ ਕਰਦਾ।
ਪਤਾ ਹੀ ਆ ਉਹਦਾ ਹੁਣ ਵੀ ਕਰਦਾ ਹੈ, ਉਹਨੂੰ ਗਾਹਾਂ ਤਾਂ ਚੱਕ ਲਿਆ।
ਆ ਜਾ, ਆਸਤਾ ਜਾਂਦੇ ਆ।
ਆ ਜਾ, ਚੱਲਦੇ ਆ, ਆ ਜਾ ਭੱਜਿਆ।
ਆ ਜਾ, ਆ ਜਾ। ਕਿਹਨੇ ਖੋਲੀ ਆ?
ਉਹ ਸਾਹਮਣੇ ਹੈ ਕੰਡੀ।
ਉਹ ਸੀ ਸਾਹਮਣੇ ਕੰਟੀਨ। ਕੀ ਲੈਣਾ? ਉਹ ਡਾਕਟਰ ਖੜੇ ਨੇ, ਦੇਖ ਲਾ, ਉਹ ਡਾਕਟਰ ਖੜੇ ਨੇ। ਉਹ ਕਹਿੰਦੇ ਨਹੀਂ ਪੀਣੀ ਫਰੂਟੀ ਜਸਨੀਤ।
ਰੋਟੀ ਲੈਣੀ ਹੈ? ਦੁੱਧ ਪੀਓ ਦੁੱਧ।
ਹਾਂ, ਦੱਸੋ, ਉਹ ਵੀਰੇ ਨੂੰ ਦੱਸੋ ਕੀ ਲੈਣਾ।
ਠੰਡਾ ਠੰਡਾ ਦੁੱਧ, ਠੰਡਾ ਠੰਡਾ ਦੁੱਧ, ਠੰਡਾ ਠੰਡਾ ਦੁੱਧ।
ਮੰਮਾ ਤੂੰ ਰੋਟੀ ਲੈਣੀ।
ਉਹ ਤਾਂ ਉਹਦੀ ਪੱਟ ਲੈਂਦੀ ਆ, ਮੂੰਹ ਨਾਲ ਤੋੜ ਲੈਂਦੀ ਆ। ਪੈਪ ਦੇਣਗੇ, ਪੈਪ ਉਹ ਦੇਣਗੇ ਦੂਜੀ। ਆ ਪੈਪ ਨਾਲ ਤਾਂ ਬਹੁਤ ਹੈਰਾਨ ਕਰਦਾ। ਹੁਣ ਜਸਨੀਤ ਠੰਡ ਆ ਗਈ, ਹੁਣ ਫਰੂਟੀ ਪੀਣ ਦਾ ਟਾਈਮ ਨਹੀਂ ਹੈਗਾ। ਉਹ ਡਾਕਟਰ ਕੀ ਕਹਿੰਦੇ ਸੀ? ਕਹਿੰਦੇ ਦੁੱਧ ਪੀਓ।
ਰੋਟੀ ਲੈਣੀ ਆ।
ਲਓ ਜੀ, ਲਓ ਜੀ, ਪੈਪ ਮਿਲ ਗਈ।
ਮੰਮਾ
ਹਾਂ,
ਇਹ ਲਾ ਕੇ ਪੀਊ।
ਵੀ ਆਹ ਫੜਾ ਜਾ ਕਰੋ।
ਚੱਲ ਜੀ।
ਦਵਾਈ ਕਿਉਂ ਨੰਬਰ ਲਵਾ ਲਿਆ ਕਰੋ।
ਹਾਂ, ਠੀਕ ਆ, ਠੀਕ ਠੀਕ ਆ, ਠੀਕ ਆ। ਚਲੋ ਜੀ, ਚੱਲ ਪਈ ਦਵਾਈ ਲੈ ਕੇ।
ਉਹ ਤਾਂ ਫਿਰ ਹੁਣੀ ਫੋਨ ਹੋ ਜੇ ਜਾਂ ਤਾਂ 4 ਵਜੇ ਦੇ ਨਾਲੇ ਕੋਈ ਕਦੀ ਤਾਂ ਹੈ ਨਹੀਂ।
ਲਓ ਜੀ, ਪਹੁੰਚ ਗਏ, ਆ ਗਏ। ਲਓ ਜੀ, ਦਵਾਈ ਲੈ ਆਏ। ਹੁਣ ਅਸੀਂ ਪਹੁੰਚ ਗਏ ਪਿੰਡ ਤੇ ਹੁਣ ਘਰੇ ਜਾਵਾਂਗੇ। ਇਹਨਾਂ ਦੇ ਵੀ ਕੋਈ ਪ੍ਰੋਗਰਾਮ ਹੋ ਕੇ ਹਟਿਆ।
ਆ ਤਾਈ ਹੋਊਗਾ ਇਹ ਉਹ ਬੈਠੇ ਨੇ ਉਰੇ ਸੁਨਿਆਰਾਂ ਦਾ ਇੱਧਰ ਹੋਊਗਾ ਜਾਂ ਤਾਂ।
ਹਾਂ।
ਹਾਂ, ਹੀ ਲੱਗਦਾ ਪ੍ਰੋਗਰਾਮ।
ਹਾਂ ਹਾਂ, ਲੈਟਰ ਲੂਟਰ ਪਾਇਆ ਹੋਊ ਇਹਨਾਂ ਨੇ।
ਵੀਰ ਆ ਗਿਆ।
ਜੋਗੇ ਕੰਨੀ ਜਾਂਦੀ ਆ।
ਇਹ ਆ ਤਾਈ ਤਾਂ ਸੋਨੇ ਤੋਂ ਵੀ ਸੋਨੇ ਦੀ ਪਾਉਂਦੀ ਆ ਇਹ ਤਾਂ।
ਅੱਛਾ, ਵਧੀਆ ਤਾਈ ਫਿਰ।
ਹਾਂ
ਭਤੀਜੀਆਂ ਕਹਿੰਦੀਆਂ ਨੇ,
ਹਾਂ
ਭੂਆ ਤੇਰੇ ਕੋਲ ਇੰਨਾ ਸਿਆਣਾ ਭਤੀਜੇ ਨੂੰ ਬਾਰੇ ਸਾਂਪਾ ਇੱਕ ਇੱਕ ਕਿੱਥੋਂ ਪਾਇਆ?
ਵਧੀਆ ਵਧੀਆ ਪਾ ਲਾ, ਜਿਹਦੇ ਹੋਣਗੇ ਉਹੀ ਪਾ ਲੂ ਹਨਾ। ਹਾਂ, ਅੱਛਾ, ਇੱਥੇ ਰੱਖ।
ਭਤੀਜੇ ਕਿਹੜਾ ਥੋੜੀਆਂ ਨੇ, 16 ਨੇ।
ਹਾਂ ਹਾਂ ਹਾਂ।
ਕਿਹੜਾ ਇੱਕ ਅੱਧੀ ਆ, ਇੱਕ ਅੱਧੀ ਦਾ ਮੂੰਹ ਵੀ ਉਹ ਕਰ ਦਿੰਦਾ ਅਗਲਾ।
ਚੱਲ ਵਧੀਆ, ਸ਼ੌਂਕ ਪੂਰੇ ਕਰਦਾ ਹੀ ਪਾ ਲਾ ਜੇ ਨਹੀਂ ਪਾਵੇ।
ਨਾ ਮੰਮੀ ਉਤਰਦੀ ਨਹੀਂ ਹੈਗੀ, ਫਿਰ ਉਹ ਬਾਰ ਬਾਰ ਉਤਰਨਾ ਚੜਨਾ ਔਖਾ।
ਹੈ
ਦਵਾਈ ਲਿਆਂਦੀ ਤਾਈ ਮਹੀਨੇ ਦੀ, ਮਹੀਨੇ ਦੀ ਦਵਾਈ ਲਿਆਂਦੀ।
ਹੈ।
ਫਿਰ ਡਾਕਟਰ ਨੇ ਵੀ ਉਹ ਉਵੇਂ ਦੇਤੀ ਪਰਚੀ ਤੇ ਕਿ ਬਦਲੀ ਆ?
ਬਦਲੀ ਆ ਵਿੱਚ।
ਤਾਂ ਹੈ ਨਹੀਂ ਮਹੀਨਾ ਹੀ ਲਾਇਆ
ਸਹੇਲੀਆਂ ਸਹੇਲੀਆਂ ਗੱਲਾਂ
ਚਲਾ ਚਲਾ, ਐ
ਲੱਗ
ਮਾਰਦੀਆਂ ਨੇ।
ਸਿੱਧਾ ਕਰ ਲਿਆ ਕਰੋ
ਜੂ ਮਹੀਨਾ ਮਹੀਨਾ ਤਾਂ ਲੱਗ ਜੂ।
ਚੱਲ ਚਲਾ।
ਉਹ ਸੁੱਤਾ ਪਿਆ।
ਹੈ ਤੋੜ ਕੇ ਲਈ ਇਹਨੂੰ ਉੱਥੋਂ।
ਠੀਕ ਆ।
ਹਾਂ ਹੈ ਨਹੀਂ, ਹੁਣ ਤੋੜ ਕੇ ਲਿਆਈ ਇਹਨੂੰ, ਇਹ ਸਾਰੇ ਰੋਗ ਚਕਾ ਦੀ।
ਹੋਰ ਕੋਈ ਕੰਮ? ਹੋਰ ਧੀ ਨੂੰ ਕੋਈ ਹੁਕਮ? ਧੀ ਨੂੰ ਕੋਈ ਹੋਰ ਹੁਕਮ ਲਾਓ। ਜਦੋਂ ਕੁੜੀਆਂ ਹੁੰਦੀਆਂ ਨੇ ਉਹ ਤਾਂ ਕਹਿੰਦੇ ਨੇ ਹਾਏ ਕੁੜੀ ਹੋ ਗਈ, ਹਾਏ ਕੁੜੀ ਹੋ ਗਈ, ਫੇਰ ਮਾਵਾਂ ਬਾਅਦ ਚ ਕੁੜੀਆਂ ਹੀ ਹੋ।
ਹਾਂ ਹਾਂ, ਹੋਰ ਹੁਣ
ਮੰਮੀ ਮੈਂ ਘੁੰਮਣਾ।
ਹਾਂ।
ਇਹ ਕੁੜੀਆਂ ਤਾਂ ਵਧੀਆ ਹੁੰਦੀਆਂ ਨੇ, ਕੁੜੀਆਂ ਦੀ ਕੋਈ ਉਹ ਨਹੀਂ।
ਹੈ।
ਮੰਮਾ ਮੈਂ ਘੁੰਮਣਾ।
ਹਾਂ, ਕਿਵੇਂ ਘੁੰਮਣਾ?
ਮੈਂ
ਹੁਣ ਤਾਂ ਕੁੜੀਆਂ ਭਾਲੀਆਂ ਨਹੀਂ ਮਿਲਦੀਆਂ।
ਹੂੰ ਹੂੰ ਤੇ ਕਿੱਥੇ ਆ
ਮਾਤਾ ਮੈਨੂੰ ਮੰਮਾ ਤੇ
ਬੱਚੇ ਆ ਗਏ ਸਾਰੇ।
ਮੰਮੀ? ਆਹਾ
ਹਾਂ, ਇਹ ਆ ਕਿੱਥੋਂ ਭੱਜ ਲਿਆ?
ਅਸੀਂ ਮੈਂ ਜਿਹੜਾ 250-250 ਦਾ ਸੂਟ ਸੀ, ਕਿੰਨਾ ਸੋਹਣਾ, ਦੇਖ ਲਾ, ਚਮਕ ਚਮਕ ਕਿੰਨੀ ਆ।
ਸੋਹਣਾ। ਇਹਦੇ ਵਾਂਗੂ ਆਦਾ ਚਮਕ ਦੀ।
ਹੂੰ ਹੂੰ ਹਾਂ ਹਾਂ, 2.5-2.5 ਮੀਟਰ ਆ।
ਸੋਹਣਾ ਰੰਗ ਦਾ। 5 ਮੀਟਰ।
ਤੇ ਉਦੋਂ ਮੈਂ ਉਸੇ ਜਦੋਂ ਜਿੰਦਾ ਲਾਉਣ ਗਏ ਫਿਰ ਮੈਂ ਚੱਕ ਲਈ, ਮੈਂ ਕਿਹਾ ਤੈਨੂੰ ਕਹੀ ਮੈਂ ਦਿਖਾਉ ਨਾ, ਦੇਖ ਕਿੰਨਾ ਸੋਹਣਾ ਕੱਪੜਾ ਨਾਲ।
ਇਹ 2.5 ਮੀਟਰ ਹੈ।
ਹਾਂ, ਸੂਟ ਆ, ਸੂਟ ਆ, ਸਲਵਾਰ ਆ, ਕਮੀਜ਼ ਆ, ਸਲਵਾਰ ਹੈ, ਸੋਹਣਾ ਲੱਗਦਾ ਨਾ।
ਵੈਸੇ ਬਿੰਦੀ ਵਾਲੀ ਸਲਵਾਰ।
ਰਹਿ ਗਏ ਸੀ ਗੁਲਾਬੀ ਰੰਗ ਦੀ ਸਲਵਾਰ, ਗਾਹਾ
ਸਲਵਾਰ
ਪਾਪਾ कितना अच्छा बनाया है।
ਜੈਪੁਰੀ ਦੀ ਸਲਵਾਰ ਆ। ਆਹਾ ਹੈ ਇਹ
ਆ ਸਲਵਾਰ।
नो
ਕਮੀਜ਼ ਆ, ਉਹ ਸਲਵਾਰ, ਚਾਹੇ ਉਹ ਬਣਾ ਲੈ ਚਾਹੇ ਉਹ ਬਣਾ ਲਾ, ਕੋਈ ਮਰਜ਼ੀ ਬਣਾ ਲਾ।
ਸੋਹਣਾ ਲੱਗਦਾ।
ਹਾਂ, ਆਈ ਤਾਂ ਉਹਦਾ ਲੋਟ ਆ।
किलदे कितना, हाँ कितना अच्छा है ना। ਰਾਜਾ ਲਾਲਾ।
ਕਿਹਨੂੰ ਵਿਆਹ ਨਹੀਂ ਦੇਖਣ ਦਿੱਤਾ?
ਇਹਨਾਂ ਨੂੰ ਇਹ ਗਈਆਂ ਸੀ ਦੋਨੇ ਸੱਸ ਮਾਂ, ਮਨਦੀਪ ਤੇ ਤਾਈ।
ਅੱਛਾ, ਲਓ ਜੀ।
ਜਿਹੜੇ ਦਾ ਨਮਾਰੀ ਦੇ ਉੱਤੇ ਮੈਂ ਨਾ, ਮੈਂ ਨਹੀਂ ਖਾਣਾ।
ਮੰਮੀ ਖਾਣੀ ਸੀ, ਖਾ ਲੈਂਦੀ ਇੱਕ ਅੱਧੀ।
ਜਿਹੜੇ ਨਮਾਰੀ ਦੇ ਉੱਤੇ ਸੀਸੀ ਪਈ ਆ ਮੇਰੀ ਪੀਣ ਵਾਲੀ।
ਹਮ। ਲਓ ਜੀ, ਰੋਟੀ ਖਾ ਲਈਏ, ਰੋਟੀ ਖਾ ਕੇ ਫੇਰ ਚਾਲੇ ਪਾਵਾਂਗੇ ਅਸੀਂ। ਸਾਗ ਨਾਲ ਬਣਦੀ ਹੈ ਰੋਟੀ, ਸਵਾਦ ਆ।
ਸਾਗ ਸਾਗ ਬਹੁਤ ਟੇਸਟੀ ਹੈ। ਤੂੰ ਮਿਰਚ ਥੋੜੀ ਜਿਹੀ ਵੱਧ ਹੈ, ਤੇਰੇ ਤਾਂ ਫਿੱਟ ਆਉਂਦਾ।
ਅੱਛਾ,
ਮੈਂ ਪਹਿਲਾਂ ਘੱਟ ਸੀ, ਮੈਂ ਸਵੇਰੇ ਹੋਰ ਪਾਈ, ਮੰਮੀ ਕਹਿੰਦੀ ਰਾਤ ਗਈ ਫਿੱਕਾ ਸਾਗ ਬਣਾ, ਫਿਰ ਮੈਂ ਸਵੇਰੇ ਹੋਰ ਪਾਈ ਆ।
ਮੈਂ ਤਾਂ ਮਿਰਚ, ਹਾਂ, ਇਹ ਤਾਂ ਮਿਰਚ ਵੱਧ ਹੀ ਪਾਉਂਦੀ ਹੁੰਦੀ ਆ, ਵਧੀਆ।
ਮੈਂ ਤਾਂ ਕਰਾਰਾ ਖਾਂਦੀ ਹਾਂ, ਮੈਨੂੰ ਫਿੱਕਾ ਵਧੀਆ ਲੱਗਦਾ।
ਤਾਂ ਕਹਿੰਦੇ ਮਿਰਚ ਪਹਿਲਾਂ ਹੀ ਵੱਧ ਆ, ਮੰਮੀ ਕਹਿੰਦੀ ਮਿਰਚ ਦਾ ਅਚਾਰ ਦੇ ਦੇ।
ਆ ਰੋਟੀ ਲੈ ਲਓ ਜੀ।
ਇਹ ਘੱਟ ਖਾਂਦੇ ਨੇ ਸੰਦੀਪ, ਮੈਂ ਤਾਂ ਆਪ ਵੱਧ ਖਾਂਦੀ ਆ, ਮੈਂ ਤਾਂ ਨਾਲ ਅਚਾਰ ਪਾ ਕੇ ਰੱਖਦੀ।
ਬਾਕੀ ਕੋਈ ਘਾਟ ਨਹੀਂ ਹੈਗੀ ਜਾਨੀ, ਬਾਕੀ ਕੋਈ ਘਾਟ ਨਹੀਂ, ਪੂਰਾ ਟੌਪ ਦਾ ਹੈ।
ਕਿਵੇਂ?
ये गोली बार को तुझको दो है क्या?
ਸਾਗ ਤਾਂ ਖੂਹ ਵਾਲੇ ਖੇਤਾਂ ਦਾ ਵਧੀਆ ਹੀ ਬਣਦਾ।
रात मम्मी दी
ਹੂੰ ਹੂੰ।
ਵਧੀਆ ਵਧੀਆ।
ਮੈਂ ਤਾਂ ਆਪ ਤੋੜ ਕੇ ਲੈ ਕੇ ਆਉਣੀ ਆ ਸ਼ੌਕ ਨਾਲ।
ਹਾਂ,
ਮੈਂ ਤਾਂ ਸ਼ੌਕ ਨਾਲ ਤੋੜ ਕੇ ਲਿਆਉਣੀ ਆ।
ਹੋਰ
ਕੱਲ
ਕਿਉਂ ਡਰਦੀ ਸੀ?
ਜੱਬੂ ਕਹਿੰਦੀ ਮੈਂ ਪਾਠ ਕਰਦੀ ਜਾਊਂ, ਨਹੀਂ ਜੇ ਦਿਲ ਤਾਂ ਮੇਰੀ ਮੰਮੀ ਸਕੂਟਰੀ ਵਧੀਆ ਚਲਾ, ਕਹਿੰਦੀ ਮੋਬਾਈਲ ਤੇ ਪਾਠ ਲਾਉਣੀ ਆ।
ਹਾਏ ਜਾਪੂ, ਲੈ ਗਈ ਸੀ ਤੇਰੀ ਮੰਮੀ ਸਕੂਟਰੀ ਵਧੀਆ ਖੇਤ, ਵਧੀਆ ਡਰਾਈਵਰ ਆ। ਹਾਂ, ਕਿਉਂ
ਮੋੜ ਤੇ ਗੇਰਨ ਵਾਲੀ ਸੀ।
ਵੀ ਜੀ ਤਾਂ ਫੜ ਹੀ ਲੈ, ਸੀਸੀ ਕੱਢ ਲਈ ਮੈਂ ਸੀਸੀ।
ਤੇਰੀ ਦਾਦੀ ਨੂੰ ਲੈ ਜਾਈਏ? ਕਿਉਂ ਤੇਰੇ ਜੀ ਨਹੀਂ ਲੱਗਣਾ?
ਮੁੰਡਾ ਜਮਾ ਨਹੀਂ ਕਹਿੰਦਾ ਵੀ ਆ ਕੇ ਤਾਂ ਕਹੂੰ ਨਾ।
ਤੇਰੀ ਦਾਦੀ ਨੂੰ ਲੈ ਜਾਈਏ ਪਲਕੀਰਤ, ਤੇਰੀ ਦਾਦੀ ਨੂੰ ਲੈ ਜਾਈਏ।
ਲੈ ਦੋ।
ਆਹ ਤਾਂ ਕਹਿੰਦੀ ਲੈ ਜਾਓ।
ਕੌਣ ਹੈ ਉਧਰ?
15 ਕੁ ਮਿੰਟਾਂ ਨੂੰ ਤੁਰਨ ਵਾਲੇ ਆ ਬਸ, ਫਿਰ ਤੈਨੂੰ ਜੱਪੂ ਦੱਸਿਆ ਆਊ। ਲਓ ਜੀ, ਇਹ ਨਾਲ ਦੀ ਨਾਲ ਹੀ ਲੈਂਦੀਆਂ ਨੇ ਰੋਟੀਆਂ। ਸਾਗ ਹੁਣ ਰੋਟੀ ਘਰੇ ਗਰਮ ਗਰਮ ਖਾਂਦੇ ਨੇ, ਕਦੇ ਨਹੀਂ ਇਹਨਾਂ ਨੇ ਰੋਟੀ ਖਾਧੀ, ਹੁਣ ਕਹਿੰਦੇ ਠੰਡੀ ਰੋਟੀ।
ਠੰਡੀ ਆ।
ਸੌਰੀ ਆ ਕੇ ਤੁਸੀਂ ਵੀ ਨਖਰੇ ਮਾਰਦੇ ਹੋ। ਹੋਰ ਮੇਰਾ ਥਾਲ ਤਾਂ ਬਾਹਰ ਹੀ ਆ। ਖਾਵਾਂ ਕਿ ਨਾ ਖਾਵਾਂ, ਮੇਰੇ ਤਾਂ ਦੋ ਚਿੱਤੇ ਜਿਹੇ ਜੀ ਹੋਇਆ ਪਿਆ।
ਲਿਆ ਦੇ।
ਰੋਟੀ ਖਾ ਕੇ ਚਾਹ ਪੀ ਲਈ ਤੇ ਹੁਣ ਸਾਡੀ ਤਿਆਰੀ ਆ।
ਬਹੁਤ ਬਹੁਤ ਸਰ ਜੂਗਾ ਕੰਮ।
ਖਾਣਾ ਜੱਪੂ ਕਰ ਲਈ ਆਪਾਂ ਸਾਰੀ ਪੈਕਿੰਗ।
ਬੈਠ ਜੀ।
ਫੌਜੀਆਂ ਵਾਂਗੂ ਸਾਡੀ ਤਿਆਰੀ ਹੁੰਦੀ ਆ।
ਚਲਾ ਕੁਰਸੀ ਦਾ ਆਪਾਂ ਨੂੰ ਠੋਕ ਲਾ। ਚਾਹ ਠੰਡੀ ਨਹੀਂ ਹੋ ਗਈ ਹੈ?
ਹਾਂ,
ਠੰਡੀ ਬਾਹਲੀ ਹੋ ਗਈ ਨਾ, ਕਰ ਦਿੰਦੇ। ਲੈ ਵੀ ਜੇ ਪੂਛਾ ਹੋ ਗਈ ਸਾਡੀ ਗੈਸ ਗੂਸ।
ਬੋਤਲ ਚ ਪਈ ਹੋਊ ਗਰਮ। ਬਸ ਜੀ ਬਸ, ਕਰ ਲੈ ਗਰਮ।
ਹੂੰ। ਮੈਂ ਵੀ ਆ ਜਾ ਨਾ, ਕਿੱਥੇ ਵੀ ਲਾਉਣਾ ਮੈਂ ਲਾ ਦਿੰਦਾ, ਬਸ ਬੈਠ ਕੇ।
ਚਲੋ
ਓਏ ਮੈਂ ਤਾਂ ਜਾਣੀ ਆ,
ਚਲੋ।
ਬਾਏ ਕਰ ਦੇ ਦਾਦੀ ਜਾਂਦੀ
ਬਾਏ ਕਰ ਦੇ।
ਰਹਿਣਾ ਦਾਦੀ ਨਾਲ। ਹੁਣ ਮੁੱਕਰ ਗਿਆ।
ਆ ਜਾ ਚੱਲੀਏ, ਤੂੰ ਕਦੇ ਸਿਖਾਉਂ।
ਇਹ ਤਾਂ ਨੀਂਦ ਚੜੀ ਪਈ ਆ।
ਮੈਂ ਵੀ ਚਾਹ ਉਹਦੇ ਕਰ।
ਆਈ ਤਾਂ ਮੰਮੀ ਰੋਂਦਾ।
ਆ ਜਾ ਚੱਲੀਏ।
ਮੈਨੂੰ ਤਾਂ ਇਹ ਸੀ, ਮੈਂ ਕਿਹਾ ਇਹ ਵਿਆਹ ਵਗ ਗਿਆ ਹੋਊਗਾ ਵੀ
ਨਹੀਂ, ਫਿਰ ਜੇ ਗੱਡੀ ਲੈ ਕੇ ਫਿਰ ਤੋਂ ਮੋਟਰਸਾਈਕਲ ਤੋਂ ਜਵਾਕ ਸਾਂਭਣਾ ਔਖਾ।
ਇਹ ਤਾਂ ਭਈ ਵਿਆਹ ਵਗ ਗਿਆ ਹੋਊ।
ਬਾਟਾ ਔਖਾ ਹੋ ਜਾਂਦਾ ਫਿਰ ਜਵਾਕ।
ਹੋਰ ਔਖਾ ਤਾਂ ਨਹੀਂ ਜਵਾਕ, ਨਹੀਂ ਇੱਕ ਜਵਾਕ ਦਾ।
ਫਿਰ ਹਜੇ ਹੈ ਵੀ ਨਿਆਣਾ। ਹਾਂ, ਜਵਾਕ ਆਇਆ ਮੈਂ ਲਮਕਦਾ ਜਾਵੇ ਤੇ ਵਿਚਾਰਾ ਗੱਲਾਂ ਮਾਰਦੀ ਜਾਵੇ।
ਆਏ ਲੱਗੇ ਵੀ
ਆਪ ਮੁੰਡਾ ਪਤਾ ਨਹੀਂ ਕੁੜੀ ਸੀ, ਜਮੀ ਟੇਢਾ ਹੋਇਆ ਪਿਆ।
ਓ
ਵੀ ਜਵਾਕ ਤਾਂ ਦੇਖ ਲਓ।
ਹੋਰ ਵੀ ਦੇਖ ਤਾਂ ਲੈ।
ਆ ਤਰਨਾ ਅੱਜ ਕੀ ਹੈ ਵੀ?
ਅਸੀਂ ਆ ਗਏ ਫਾਟਕਾਂ ਤੇ ਪਹੁੰਚ ਗਏ।
ਜਸਨੀਤ, ਮਾਰ ਟ੍ਰੇਨ ਨੂੰ ਆਵਾਜ਼।
ਨਾ ਨਾ, ਟ੍ਰੇਨ ਨਹੀਂ ਸੱਦਣੀ ਹੈਗੀ।
ਕਿਆ ਟ੍ਰੇਨ ਆ? ਇਹ ਮਾਰਦੀ ਹੁੰਦੀ ਆਵਾਜ਼।
ਐ ਆ ਜਾ।
ਇਹਦੇ
ਕਿਹਾ ਸੀ ਨਾਨੀ ਨੂੰ ਲਿਆਏ।
ਪਾਪਾ ਕੱਟੀ ਲੋ ਲੋ।
ਗੱਡੀ ਰੋਕਤਾ ਕਿਉਂ?
ਕੇਰਾ ਤਾਂ ਜਵਾਕਾਂ ਨੇ ਵੀ ਵਿਚਾਰਿਆਂ ਨੇ ਹੋਰੀ ਮੂੰਹ 'ਚ ਕਰ ਲਏ, ਉਹਨਾਂ ਦੇ ਮੂੰਹ 'ਚ ਹੋਰੀ ਹੋ ਗਏ। ਇੱਕ ਅੱਜ ਉਹ ਵਿਆਹ ਗਏ ਹੋਏ ਨੇ ਹਨਾ।
ਦੇਖੇ ਆ ਤਾਂ ਸਰੋਂ ਕਿੰਨੀ ਸੋਹਣੀ ਹਨਾ,
ਹਾਂ ਹਾਂ
ਮੈਂ ਕਿਹਾ ਇੱਕ ਉਹ ਵਿਆਹ ਗਏ ਹੋਏ ਨੇ ਪਾਪਾ ਤੇ ਸੀਰਾ, ਉਹਨਾਂ ਦੇ ਮੂੰਹ 'ਚ ਹੋਰ ਹੀ ਹੋ ਗਏ ਜਵਾਕਾਂ ਦੇ।
ਕਿੰਨੀ ਸੋਹਣੀ ਲੱਗ।
ਹਾਂ, ਉਹੀ ਜਾਂਦਾ ਏ।
ਹੋਰ ਮੁੰਡਾ ਤਾਂ ਰੋਣ ਹੱਕਾ ਹੋ ਗਿਆ, ਮੈਂ ਪੈਸੇ ਦੇ ਦਿੱਤੇ ਫੇਰ ਮਾੜਾ ਜਿਹਾ ਉਹ ਹੋਇਆ।
ਇੱਕ ਉਹ ਸੁੱਤਾ ਉੱਠਿਆ ਸੀ ਨਾ।
ਇੱਕ ਸੁੱਤਾ ਉੱਠਿਆ ਸੀ। ਇਹ ਤਾਂ ਕਹਿੰਦਾ ਨਾ ਜਾਈ ਨਾ ਰਾਤੀ, ਨਾ ਜਾਈ ਨਾ, ਮੈਂ ਕਿਹਦੇ ਕੋਲੇ ਪਿਆ ਕਰੂੰ ਆ ਕੇ ਐ ਕਰੀ।
ਲਓ ਜੀ, ਹੁਣੀ ਪਹੁੰਚਿਆ ਹਜੇ ਤੇ ਮੰਮੀ ਪੈ ਗਈ, ਕਹਿੰਦੀ ਮੈਂ ਤਾਂ ਉਹੀ ਘਬਰਾਹਟ ਜੀ ਹੋ ਗਈ ਉਤਰੀ ਹਨਾ ਆ ਕੇ ਇੱਥੋਂ। ਜਸਨੀਤ ਕਹਿੰਦਾ ਦੀ ਰਵਨੀਤ ਵੀ ਉਹਦੀ ਸਕੂਲੋਂ ਆਈ, ਕਹਿੰਦਾ ਨਾਨੀ ਨੂੰ ਲਿਆਂਦਾ, ਕਹਿੰਦਾ ਨਾਨੀ ਨੂੰ ਲਿਆਂਦਾ ਸੀ। ਤੇ ਬਾਹਰੇ ਹੁਣ ਮਿਸਤਰੀ ਵੀਰਿਆਂ ਨੂੰ ਚਾਹ ਕਰਨੀ ਆ ਤੇ ਉਹ ਕਹਿੰਦੇ ਅਸੀਂ ਸਾਰਾ ਦੁੱਧ ਵਰਤਤਾ, ਮੈਂ ਦੁੱਧ ਬਾਹਰੇ ਰੱਖ ਗਈ ਸੀ। ਚੱਲ ਮੈਂ ਕਿਹਾ ਕੋਈ ਨਾ, ਹੁਣ ਤਾਂ 5 ਵਜੇ ਵਾਲੀ ਚਾਹ ਕਰਦੀ ਹੈ ਵੀਰੇ ਚਾਹ।
ਹੁਣ ਚਾਹ ਬਣਾ ਦਈਏ ਪਹਿਲਾਂ। ਤੇ ਉਹਨਾਂ ਨੇ ਭੁਲੇਖੇ ਨਾਲ ਸਾਰਾ ਦੁੱਧ ਮੈਂ ਚ ਕਿੰਨੀ ਚ ਪਾ ਕੇ ਰੱਖ ਗਈ ਸੀ ਤੇ ਇੱਥੇ ਉਹਨਾਂ ਨੇ ਕਰ ਕਰ ਚਾਹ ਪੀ ਲਈ। ਚਲ ਮੈਂ ਕਿਹਾ ਅਸੀਂ ਟਾਈਮ ਨਾਲ ਆ ਗਈ। ਕਈ ਵਾਰ ਡਾਕਟਰ ਹਨਾ ਜ਼ਿਆਦਾ ਟਾਈਮ ਲਵਾ ਦਿੰਦਾ, ਅੱਜ ਸਾਡਾ ਟਾਈਮ ਨਾਲ ਕੰਮ ਹੋ ਗਿਆ। ਕਈ ਵਾਰ ਤਾਂ ਸਾਨੂੰ ਇਹ ਜੀ ਸ਼ਾਮ ਹੋ ਜਾਂਦੀ ਆ ਉਹਨੂੰ। ਹੁਣ ਬਣਾਉ ਗੋਭੀ ਦੀ ਸਬਜ਼ੀ। ਗੋਭੀ ਰਾਹ ਚੋਂ ਖਰੀਦ ਲਈ ਸੀ, ਆਲੂ ਖਰੀਦ ਲਏ ਤੇ ਹੁਣ ਗੋਭੀ ਦੀ ਸਬਜ਼ੀ ਬਣਾਉਂਗੀ। ਆਲੂ ਧੋ ਕੇ ਆ ਲਿਆਂਦੇ ਆਲੂ, ਇਹਨਾਂ ਨੂੰ ਧੋ ਕੇ ਸੁਕਾਉਣੀ ਆ। ਬਸ ਇਹੋ ਜਿਹੇ ਕੰਮ ਨੇ। ਪਹਿਲਾਂ ਚੇਂਜ ਚੂੰਜ ਕਰਕੇ ਸਿਰ ਦੁਖਣ ਲੱਗ ਜਾਂਦਾ ਇੱਕ ਸ਼ਾਮ ਨੂੰ ਆਉਂਦੇ ਆਉਂਦੇ ਦਾ ਕਿ ਇੱਥੋਂ ਇੰਨਾ ਮੱਥਾ। ਮੈਂ ਤਾਂ ਉੱਥੇ ਰੋਟੀ ਵੀ ਨਹੀਂ ਸੀਗੀ ਖਾਂਦੀ, ਮੈਂ ਕਿਹਾ ਸਾਗ ਨਾਲ ਵੀ ਕਿਤੇ ਫਿਰ ਨਾ ਮੈਨੂੰ ਮਾਈਗ੍ਰੇਨ ਦੀ ਪ੍ਰੋਬਲਮ ਕਰਕੇ ਉਹ ਹੋ ਜਾਂਦਾ। ਮੈਂ ਕਿਹਾ ਮੈਂ ਤਾਂ ਸਾਗ ਨਾਲ ਡਰਦੀ ਡਰਦੀ ਨੇ ਰੋਟੀ ਖਾਧੀ ਆ, ਮਾੜਾ ਮਾੜਾ ਲੱਗ ਗਿਆ।
ਦੁਖਿਆ ਤਾਂ ਨਹੀਂ? ਹੁਣੀ ਗੋਲੀ ਲੈ ਲਾ।
ਗੋਲੀ ਨੂੰ ਜੀ ਨਹੀਂ ਕਰਦਾ ਮੇਰਾ। ਮੈਂ ਕਿਹਾ ਕੀ
ਜੀ ਪਿੱਛੇ ਫੋਟੋ ਨਹੀਂ ਮੇਰੇ ਕੋਲ
ਤੇ
ਜੇ ਨਹੀਂ ਤੇਰੇ ਕੋਲ, ਮੇਰੇ ਕੋਲ ਉਹਦੇ ਨਾਲ ਦੀ ਹੈਗੀ ਜਿਹੜੀਆਂ ਤੂੰ ਉੱਥੇ ਲੈ ਕੇ ਗਏ ਸੀ ਤੁਸੀਂ।
ਚੱਲ ਦੇਖਦੀ ਹਾਂ ਜੇ ਆਈ ਸਰ ਗਿਆ ਵਧੀਆ।
ਨਹੀਂ ਫਿਰ ਜ਼ਿਆਦਾ ਨਾ ਹੋ ਜੇ ਕਿਤੇ।
ਹੁਣ ਪਹਿਲਾਂ ਤਾਂ ਮੈਂ ਚੇਂਜ ਕਰਕੇ ਉਹਨਾਂ ਨੂੰ ਚਾਹ ਕਰਦਾ ਮਿਸਤਰੀਆਂ ਨੂੰ। ਰਵਨੀਤ ਵੀ ਕੱਪੜੇ ਬਦਲਦੀ ਆ, ਉਹਨੇ ਪੀਣੀ।
ਦੇਵਾਂ ਗੋਲੀ ਕੱਢ ਕੇ ਤੈਨੂੰ?
ਮੈਨੂੰ ਆਇਆ ਵੀ ਕਾਹਨੂੰ ਗੋਲੀ ਲੈਣੀ ਆ, ਕਿਡਨੀਆਂ ਵੀ ਬਿਨਾਂ ਮਤਲਬ ਤੇ ਕਿਡਨੀਆਂ ਤੇ ਇਫੈਕਟ ਪਊਗਾ ਆ।
ਤਾਂ ਜ਼ਿਆਦਾ ਨਾ ਹੋ ਜੇ ਫਿਰ ਔਖਾ ਹੋ।
ਪਰ ਮਾੜਾ ਮਾੜਾ ਦੁਖਦਾ, ਪਰ ਵੀ ਵੱਧ ਨਾ ਜਾਵੇ ਹੱਥ ਨੂੰ।
ਉਹ ਤਾਂ ਮੈਂ ਤਾਂ ਤੈਨੂੰ ਐ ਕਹਿੰਦਾ ਹੁੰਦਾ ਨਹੀਂ, ਮੈਂ ਕਿਹਾ ਉਹ ਕਿਉਂ ਪੈਂਦੀ ਆ ਮੂਲੀ ਨਾ।
ਨਹੀਂ, ਬਾਹਰੇ ਜਾ ਕੇ ਤਾਂ ਮੇਰੇ ਹੋ ਜਾਂਦੀ ਆ ਦਿੱਕਤ। ਮੈਂ ਸਵੇਰੇ ਵੀ ਰੋਟੀ ਨਹੀਂ ਖਾ ਕੇ ਗਈ ਤਾਂ ਹੀ ਮੈਨੂੰ ਐ ਸੀ ਜੇ ਮੈਂ ਰੋਟੀ ਖਾ ਲਾਂ ਨਾ ਜਾਣ ਲੱਗੀ, ਫਿਰ ਮੇਰੇ ਹੋਣ ਲੱਗ ਜਾਂਦਾ ਦਰਦ, ਇਹੀ ਆ। ਤੇ ਚਲੋ ਜੀ ਠੀਕ ਆ, ਹੁਣ ਕੱਲ ਨੂੰ ਮਿਲਾਂਗੇ ਨਵੀਂ ਵੀਡੀਓ ਨਾਲ।
ਹੁਣੇ ਗੋਲੀ ਲੈ ਲਾ ਪੁੱਤ।
ਹੁਣ ਆ ਜਸਨੀਤ ਆ ਕੇ ਇੱਧਰ ਦੀ ਆ ਕੇ ਕਰ ਬਾਈ ਪੁੱਤ, ਇੱਥੋਂ ਦੀ ਹਾਂ ਇੱਧਰ ਦੀ ਕਰ।
Bye bye. Bye. Bye.
ਦੱਸ ਦੇ ਵੀ ਮੈਂ ਨਾਨੀ ਨੂੰ ਲਿਆਇਆ।
ਮੈਂ ਨਾਨੀ ਨੂੰ ਲਿਆ।
ਹਾਂ, ਇਹ ਨਾਨੀ ਨੂੰ ਲਿਆਇਆ। ਰਮਨੀਤ ਨੂੰ ਆਉਂਦੀ ਨੂੰ ਕਰ
ਮੰਮਾ, ਨਾਨੀ ਦੀ ਫੋਟੋ ਖਿੱਚ ਲਓ।
ਨਾਨੀ ਦੀ ਵੀ ਫੋਟੋ ਖਿੱਚੀ ਜਾਂਦੇ ਆ। ਨਾਨੀ ਕਹਿੰਦੀ ਮੈਂ ਹੁਣ ਮੰਮੀ ਹੌਲੀ ਹੌਲੀ ਰਿਲੈਕਸ ਹੋਊ, ਫਿਰ ਵੀ ਮਰੀਜ਼ ਨੂੰ ਹੋ ਜਾਂਦਾ ਹਨਾ ਲਾਉਣਾ ਕਰਨਾ। ਉੱਥੇ ਤਾਂ ਮੰਮੀ ਤਾਂ ਹੀ ਨਹੀਂ ਉਤਰੀ ਤੇ ਕਹਿੰਦੀ ਵੀ ਫਿਰ ਮੈਨੂੰ ਉਤਰਨਾ ਚੜ੍ਹਨਾ ਬਹੁਤ ਔਖਾ, ਫਿਰ ਕੁਰਸੀ ਤੇ ਮੰਮੀ ਨੂੰ ਉਤਾਰਦੇ ਆ। ਤੇ ਹੁਣ ਜੀ ਠੀਕ ਹੈ, ਕੱਲ ਨੂੰ ਮਿਲਦੇ ਆ ਨਵੀਂ ਵੀਡੀਓ ਨਾਲ। ਬਾਏ।
ਬਾਏ।
ਲਾਈਕ ਕਰ ਦਿਓ ਜੀ, ਸ਼ੇਅਰ ਕਰ ਦਿਓ
ਲਾਈਕ ਕਰ ਦਿਓ ਜੀ, ਸ਼ੇਅਰ ਕਰ ਦਿਓ,
ਤੇ ਸੋਹਣਾ ਜਿਹਾ ਕਮੈਂਟ ਕਰ ਦਿਓ।
ਥੋੜਾ ਜਿਹਾ ਫਰੈਂਡ ਕਰ ਦਿਓ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।